ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਜਦੋਂ ਕਾਬੇ ਮੱਕੇ ਤੋਂ ਹੁਣ ਤੁਰਨ ਲੱਗੇ ਨਾ ਅੱਗੇ, ਤੇ ਉੱਥੇ ਦੀ ਸੰਗਤ ਬਿਰਲਾਪ ਕਰਦੀ ਸੀ, ਬਿਰਹਾ ਕਰਦੀ ਸੀ, ਕਿਉਂਕਿ ਉਪਦੇਸ਼ ਮਹਾਰਾਜ ਜੀ ਦੇ ਸੁਣ ਸੁਣ ਕੇ ਅਕਾਲ ਨਾਲ, ਅੱਲਾ ਨਾਲ ਸੁਰਤੀ ਲੱਗ ਗਈ ਸੀ ਉੱਥੇ ਦੀ ਸੰਗਤ ਦੀ। ਤੇ ਜੀਵਨ ਕਾਜੀ ਵੀ ਰੋ ਰਿਹਾ ਸੀ ਕਿ ਮਹਾਰਾਜ ਨਾ ਜਾਓ, ਇੱਥੇ ਮੇਰੇ ਕੋਲ ਹੀ ਰਹੋ। ਮਹਾਰਾਜ ਨੇ ਜੀਵਨ ਕਾਜੀ ਨੂੰ ਮੁੜ ਕੇ ਦੇਖਿਆ ਤੇ ਕਹਿੰਦੇ, ਜੀਵਨ ਬਈ ਇਹ ਤੇਰੀ ਗਲਤੀ ਹੈ ਕਿ ਤੂੰ ਕੱਲਾ ਮੇਰੇ ਚ ਅਨੁਭਵ ਕਰਕੇ ਰੋ ਰਿਹਾ। ਅਸਲ 'ਚ ਮਹਿਸੂਸ ਕਰ, ਅੱਲਾਹ ਤਾਲਾ ਅਕਾਲ ਪੁਰਖ ਹਮੇਸ਼ਾ ਹੀ ਤੇਰੇ ਨਾਲ ਹੈ, ਮੇਰੇ ਆਉਣ ਤੋਂ ਪਹਿਲਾਂ ਵੀ ਤੇ ਮੇਰੇ ਨਾਲ ਵੀ ਤੇ ਮੇਰੇ ਜਾਣ ਤੋਂ ਬਾਅਦ ਵੀ ਹੈ। ਕਹਿਣ ਲੱਗਾ ਜੀਵਨ ਕਾਜੀ, ਮਹਾਰਾਜ ਕਿਵੇਂ ਕਿਵੇਂ ਤੁਸੀਂ ਤਾਂ ਜਾ ਰਹੇ ਹੋ ਇੱਥੋਂ? ਤੇ ਮਹਾਰਾਜ ਕਹਿੰਦੇ, ਹੈ ਭੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਣਹਾਰੋ। ਹੈ ਮਤਲਬ ਪਹਿਲਾਂ ਵੀ ਹੈ, ਭੀ ਹੁਣ ਵੀ ਹੈ, ਹੋਸੀ ਉਦੋਂ ਵੀ ਹੋਏਗਾ। ਸਾਡੇ ਤੋਂ ਪਹਿਲਾਂ ਵੀ ਰੱਬ ਸੀ, ਸਾਡੇ ਹੁੰਦਿਆਂ ਵੀ ਰੱਬ ਹੈ ਤੇ ਸਾਡੇ ਤੋਂ ਬਾਅਦ ਵੀ ਰੱਬ ਹੈ। ਹੈ ਭੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਣਹਾਰੋ। ਜਿਹਨੇ ਸਿਰਜੀ ਹੈ, ਪੂਰੀ ਦੁਨੀਆ ਸਿਰਜੀ ਹੈ ਨਾ ਜਿਹਨੇ। ਐਦਾਂ ਹੱਥ ਜੋੜ ਕੇ ਖੜ ਗਿਆ ਜੀਵਨ ਕਾਜੀ। ਇਹ ਤਾਂ ਤੂੰ ਸਮਝਦਾ ਹੈ ਕਿ ਗੁਰੂ ਨਾਨਕ ਚਲੇ ਗਏ। ਸਿੱਖਾ, ਤੂੰ ਸਮਝਦਾ ਗੁਰੂ ਨਾਨਕ ਚਲੇ ਗਏ, ਮਹਿਸੂਸ ਕਰ, ਲੋੜਵੰਦਾਂ ਦਾ ਸਹਾਰਾ ਬਣ, ਦਰਸ਼ਨ ਹੋਣਗੇ।